ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਮੌਸਮ ਦੇ ਹਾਲਾਤ 10 ਦਸੰਬਰ 2024 ਤੋਂ ਲੈ ਕੇ 13 ਦਸੰਬਰ 2024, ਇਹਨਾਂ 4 ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਇੱਕ ਅਲਰਟ ਜਾਰੀ ਹੋਇਆ ਜੀ ਕੋਲਡ ਵੇਵ ਦੇ ਰਿਗਾਰਡਿੰਗ। ਕੋਲਡ ਵੇਵ ਮਤਲਬ ਸ਼ੀਤ ਲਹਿਰ, ਠੰਡ ਦੀ ਇੱਕ ਨਵੀਂ ਲਹਿਰ ਪੰਜਾਬ ਦੇ ਵਿੱਚ ਆਉਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ 2 ਤੋਂ 3 ਦਿਨਾਂ ਦੇ ਵਿਚਕਾਰ, ਕਿਉਂਕਿ ਜੋ ਇੱਕ ਬੱਦਲੀ ਸਿਸਟਮ ਪੰਜਾਬ ਦੇ ਵਿੱਚੋਂ ਲੰਘਿਆ ਹੈ 8 ਤਰੀਕ ਅਤੇ 9 ਤਰੀਕ ਨੂੰ, ਉਸ ਦੇ ਨਾਲ ਪੰਜਾਬ ਦਾ ਸਿਸਟਮ ਕਾਫੀ ਚੇਂਜ ਹੋਇਆ ਹੈ। ਪਹਾੜੀ ਖੇਤਰਾਂ ਦੇ ਵਿੱਚ ਵੀ ਸੰਘਣੀ ਬਰਫ਼ਬਾਰੀ ਹੋਈ ਹੈ, ਜਿਸ ਦੇ ਨਾਲ ਹੁਣ ਪੰਜਾਬ ਦਾ ਮੌਸਮ ਵੀ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਦੇ ਸੈਟਲਾਈਟ ਇਮੇਜ ਦੀ। ਅੱਜ ਦੀ ਇਮੇਜ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਠੀਕ ਹੈ। ਪਹਾੜੀ ਖੇਤਰਾਂ ਦੇ ਵਿੱਚ ਸਾਨੂੰ ਸੰਘਣੇ ਸਿਸਟਮ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਨਾਲ ਬਰਫ਼ਬਾਰੀ ਪਹਾੜੀ ਖੇਤਰਾਂ ਵਿੱਚ ਹੋਈ ਹੈ ਤੇ ਜਿਸ ਦਾ ਅਸਰ ਪੰਜਾਬ ਦੇ ਵਿੱਚ ਇਹ ਦੇਖਣ ਨੂੰ ਮਿਲੇਗਾ ਕਿ ਲਗਾਤਾਰ ਪੰਜਾਬ ਦੇ ਵਿੱਚ ਤਾਪਮਾਨ ਦਿਨ ਦੇ ਵੇਲੇ ਵੀ ਗਿਰਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਦੁਪਹਿਰ ਸਮੇਂ ਚੰਗੀ ਧੁੱਪ ਲੱਗ ਰਹੀ ਹੈ 10 ਤਰੀਕ ਨੂੰ, ਪਰ ਹਵਾ ਦੇ ਵਿੱਚ ਠੰਡ ਦੀ ਮਾਤਰਾ ਲਗਾਤਾਰ ਵੱਧ ਰਹੀ ਹੈ, ਜਿਸ ਦੇ ਕਾਰਨ ਆਪਾਂ ਗੱਲ ਕੀਤੀ ਜਾਵੇ ਤਾਂ ਮੌਸਮ ਪੰਜਾਬ ਦਾ ਠੰਡਾ ਹੁੰਦਾ ਦਿਖਾਈ ਦੇ ਰਿਹਾ ਤੇ ਤਾਪਮਾਨ ਦੇ ਵਿੱਚ ਜਿਹੜਾ ਗਿਰਾਵਟ ਦਰਜ ਕੀਤੀ ਜਾ ਰਹੀ ਹੈ ਤਾਂ 20 ਡਿਗਰੀ ਤੋਂ ਥੱਲੇ ਦਿਨ ਦਾ ਤਾਪਮਾਨ ਸਾਨੂੰ ਦੇਖਣ ਨੂੰ ਮਿਲ ਰਿਹਾ। ਹੁਣ ਗੱਲ ਕਰ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਕੀ ਕਹਿ ਰਿਹਾ, 11, 12, 13 ਤਰੀਕ ਦੇ ਵਿੱਚ ਕੀ ਹਾਲਾਤ ਨੇ। ਜਾਰੀ ਅਲਰਟ ਨੂੰ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ YouTube ਵਾਲੇ ਫਾਰਮਰ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸਾਨ ਵੀਰ ਹੋ, ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੇ ਇਲਾਕੇ ਦਾ ਨਾਮ, ਪਿੰਡ, ਜ਼ਿਲ੍ਹੇ, ਸ਼ਹਿਰ ਦੇ ਹਾਲਾਤ ਕੀ ਨੇ ਉਹ ਵੀ ਕਮੈਂਟ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਗੱਲ ਕੀਤੀ ਜਾਵੇ ਤਾਂ ਇਹਨਾਂ ਅਲਰਟ ਦੀ ਤਾਂ 9 ਤਰੀਕ ਤੋਂ ਲੈ ਕੇ 13 ਤਰੀਕ ਤੱਕ ਦਾ ਅਲਰਟ ਜਾਰੀ ਹੋਇਆ ਸੀ। 9 ਤਰੀਕ ਲੰਘ ਚੁੱਕੀ ਹੈ। 10 ਤਰੀਕ, 11 ਤਰੀਕ, 12 ਅਤੇ 13, ਇਹਨਾਂ ਦੇ ਵਿੱਚ cold wave at isolated places, ਮਤਲਬ ਪੰਜਾਬ ਦੇ ਕੁਝ ਚੁਣਵੇਂ ਹਿੱਸਿਆਂ ਦੇ ਵਿੱਚ ਕੋਲਡ ਵੇਵ ਯਾਨੀ ਕਿ ਸ਼ੀਤ ਲਹਿਰ ਦੇ ਹਾਲਾਤ ਬਣਨਗੇ। ਦਿਨ ਵੇਲੇ ਤਾਪਮਾਨ 20 ਤੋਂ ਥੱਲੇ 18 ਡਿਗਰੀ, 16 ਡਿਗਰੀ, 15 ਡਿਗਰੀ ਤੱਕ ਆਉਣਗੇ ਅਤੇ ਰਾਤ ਦੇ ਤਾਪਮਾਨ 3 ਤੋਂ 4 ਡਿਗਰੀ ਤੱਕ ਜਾਣ ਦੀ ਪੂਰੀ ਪੂਰੀ ਉਮੀਦ ਹੈ। ਇਸ ਦੇ ਵਿੱਚ ਹੋਵੇਗਾ ਕਿ ਕਿਉਂਕਿ ਜਿਹੜੇ ਕਿਸਾਨ ਵੀਰ ਕਣਕ ਨੂੰ ਪਾਣੀ ਲਗਾ ਰਹੇ ਨੇ ਤਾਂ ਉਹਨਾਂ ਦਾ ਪਾਣੀ ਲੱਗਿਆ ਹੋਇਆ 2 ਤੋਂ 3 ਦਿਨ ਜ਼ਿਆਦਾ ਲੈ ਲਵੇਗਾ ਸੁੱਕਣੇ ਲਈ, ਖੇਤ ਸੁੱਕਣ ਵਾਸਤੇ ਟਾਈਮ ਲੱਗ ਜਾਵੇਗਾ, ਬੱਤ ਆਉਣ ਲਈ ਟਾਈਮ ਲੱਗ ਜਾਵੇਗਾ ਤੇ ਅਜਿਹੇ ਦੇ ਵਿੱਚ ਥੋੜ੍ਹਾ ਬਹੁਤਾ ਸਾਨੂੰ ਇਹ ਵੀ ਦੇਖਣ ਨੂੰ ਮਿਲ ਸਕਦਾ ਕਿ ਕਣਕ ਪੀਲੀ ਪੈ ਸਕਦੀ ਹੈ, ਕਿਉਂਕਿ ਕਣਕ ਦੀ ਪਾਣੀ ਲਗਾਉਣ ਦਾ ਸਮਾਂ, ਖਾਦ ਲਗਾਉਣ ਦਾ ਸਮਾਂ ਚੱਲ ਰਿਹਾ। ਹੁਣ ਆਪਾਂ ਦੇਖ ਲੈਂਦੇ ਹਾਂ ਜੀ ਕਿਹੜੇ ਕਿਹੜੇ ਜ਼ਿਲ੍ਹੇ ਵਾਸਤੇ ਅਲਰਟ ਜਾਰੀ ਹੋਇਆ ਜੀ। ਜ਼ਿਲ੍ਹਿਆਂ ਦੀ ਰਿਪੋਰਟ ਵੀ ਸਾਡੇ ਸਾਹਮਣੇ ਆ ਚੁੱਕੀ ਹੈ ਜੀ। ਪਹਿਲਾਂ ਗੱਲ ਕਰਾਂਗੇ 10 ਤਰੀਕ ਦੀ, ਤਾਂ ਅੱਜ 10 ਤਰੀਕ ਦੇ ਵਿੱਚ ਸਾਨੂੰ ਜਿਹੜੇ ਅਲਰਟ ਜਾਰੀ ਹੋਏ ਜੀ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਰੂਪਨਗਰ ਅਤੇ Mohali, SBS ਨਗਰ ਦੇ ਇਲਾਕਿਆਂ ਦੇ ਵਿੱਚ ਠੰਡੀ ਹਵਾ ਦੇ ਚੱਲਣ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਗੱਲ ਕਰਾਂਗੇ ਆਉਂਦੇ ਦਿਨਾਂ ਦੀ, ਤਾਂ 11 ਅਤੇ 12 ਤਰੀਕ ਦੀ ਗੱਲ ਕਰ ਲੈਂਦੇ ਤਾਂ ਲਗਭਗ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਹੈ। ਸਿਰਫ ਮੋਗਾ, ਲੁਧਿਆਣਾ, ਬਰਨਾਲਾ, ਫਤਿਹਗੜ੍ਹ, ਪਟਿਆਲਾ ਨੂੰ ਛੱਡ ਦਈਏ 12 ਤਰੀਕ, 11 ਤਰੀਕ ਨੂੰ। 12 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਚਾਰ ਜ਼ਿਲ੍ਹੇ ਬਾਕੀ ਬਚਦੇ ਨੇ, ਮੋਗਾ, ਲੁਧਿਆਣਾ, ਬਰਨਾਲਾ ਅਤੇ ਪਟਿਆਲਾ। ਇਹਨਾਂ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਠੰਡ ਦਾ ਮਾਹੌਲ, ਠੰਡ ਦਾ ਕਹਿਰ ਜਾਰੀ ਰਹੇਗਾ। ਗੱਲ ਕਰ ਲੈਂਦੇ ਜੀ 13 ਤਰੀਕ ਦੀ। 13 ਤਰੀਕ ਨੂੰ ਵੀ ਸੇਮ ਇਸੇ ਤਰੀਕੇ ਦੇ ਹਾਲਾਤ ਨੇ ਜੀ। ਮੋਗਾ, ਲੁਧਿਆਣਾ, ਬਰਨਾਲਾ, ਪਟਿਆਲਾ, ਇਹ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਾਰੇ ਜਗ੍ਹਾ ਵਿੱਚ ਤੁਸੀਂ ਦੇਖ ਸਕਦੇ ਹੋ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ। ਕੋਲਡ ਵੇਵ ਦਾ ਅਲਰਟ, ਡੈਂਸ ਫੋਗ ਦਾ ਅਲਰਟ ਜਾਰੀ ਹੈ। ਤਾਂ ਧੁੰਦ ਬੇਸ਼ੱਕ ਘੱਟ ਪਵੇਗੀ, ਪਰ ਕੋਲਡ ਵੇਵ ਦੇ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਤੁਸੀਂ ਪਰਹੇਜ਼ ਰੱਖੋ ਆਪਣਾ, ਬਾਹਰ ਨਿਕਲਦੇ ਹੋ ਤਾਂ ਕੱਪੜੇ ਵਗੈਰਾ ਪਾ ਕੇ ਨਿਕਲੋ ਵਧੀਆ ਤਰੀਕੇ ਨਾਲ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇਸ ਦਾ ਜਿਹੜਾ ਮੇਨ ਅਸਰ ਹੁੰਦਾ ਹੈ ਉਸ ਦਿਨ ਦੇ ਸ਼ੁਰੂਆਤੀ ਘੰਟੇ 11 ਵਜੇ ਤੱਕ ਅਤੇ ਸ਼ਾਮ 3 ਵਜੇ ਤੋਂ ਬਾਅਦ ਇਸ ਦਾ ਅਸਰ ਦੁਬਾਰਾ ਤੋਂ ਦੇਖਣ ਨੂੰ ਮਿਲ ਜਾਂਦਾ। ਜਿਹੜੇ ਦੁਪਹਿਰ ਦੇ 4 ਕੁ ਘੰਟੇ ਹੁੰਦੇ ਨੇ 11 ਤੋਂ ਲੈ ਕੇ 3 ਵਜੇ ਤੱਕ ਦੇ, ਉਹਨਾਂ ਵਿੱਚ ਇਸ ਦਾ ਅਸਰ ਘੱਟ ਹੁੰਦਾ ਕਿਉਂਕਿ ਧੁੱਪ ਲਿਸ਼ਕਦੀ ਹੁੰਦੀ ਹੈ। ਪਰ 3 ਵਜੇ ਤੋਂ ਲੈ ਕੇ ਸ਼ਾਮ ਦੇ ਅਤੇ ਸਵੇਰੇ ਦੇ 10 ਵਜੇ ਤੱਕ ਇਸ ਦਾ ਅਸਰ ਜ਼ਿਆਦਾ ਰਹਿੰਦਾ ਹੈ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਅਜਿਹੀਆਂ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਨ ਦੇ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।